ਫਿਰੋਜ਼ਪੁਰ ਵਿੱਚ ਬੇਅਦਬੀ ਕਰਨ ਵਾਲੇ ਨੌਜਵਾਨ ਦਾ ਪਰਿਵਾਰ ਆਇਆ ਸਾਹਮਣੇ।
ਹਾਏ ਵੇ ਮੇਰੇ ਆਲਿਆ ਭੋਲਿਆ ਪੁੱਤਰਾ।
ਸਾਨੂੰ ਕੀ ਪਤਾ ਸੀਗਾ ਵੀ ਮੈਂ ਅੱਜ ਚੱਲਿਆ ਆ, ਇਹਨਾਂ ਨੇ ਜ਼ੁਲਮਾਂ ਨੇ ਮੈਨੂੰ ਮਾਰ ਦੇਣਾ ਆ। ਮਾਵਾਂ ਕਿਵੇਂ ਪਾਲਦੀਆਂ? ਉਸ ਮਾਂ ਨੇ ਤੇ ਪਿਓ ਨੇ ਵਿਚਾਰੇ ਨੇ ਆਪਦੇ ਪੈਰੀ ਜੁੱਤੀ ਨਹੀਂ ਪਾਈ। ਉਹਨੇ ਦਿਮਾਗੀ ਟੈਨਸ਼ਨ ਦੀਆਂ ਦਵਾਈਆਂ ਲਿਆ ਲਿਆ ਕੇ, ਮੇਰਾ ਠੀਕ ਹੋ ਜਾਏਗਾ, ਮੇਰਾ ਠੀਕ ਹੋ ਜਾਏਗਾ, ਤਾਂ ਜ਼ੁਲਮਾਂ ਨੇ ਥੱਲੇ ਲਾ ਕੇ ਰੱਖ।
ਬੀਤੇ ਦਿਨ ਫਿਰੋਜ਼ਪੁਰ ਦੇ ਪਿੰਡ ਬਡਾਲਾ ਵਿੱਚ ਨੌਜਵਾਨ ਵੱਲੋਂ ਕੀਤੀ ਗਈ ਸੀ ਬੇਅਦਬੀ।
ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂ।
ਫਿਰੋਜ਼ਪੁਰ ਦੇ ਪਿੰਡ ਬਡਾਲਾ ਵਿੱਚ ਜੋ ਬੇਅਦਬੀ ਦੀ ਘਟਨਾ ਸਾਹਮਣੇ ਆਈ ਸੀ, ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਦਾ ਪਰਿਵਾਰ ਵੀ ਹੁਣ ਸਾਹਮਣੇ ਆਇਆ ਹੈ, ਜਿਨ੍ਹਾਂ ਗੱਲਬਾਤ ਕਰਦੇ ਕਿਹਾ ਹੈ ਕਿ ਉਹਨਾਂ ਦਾ ਪੁੱਤਰ ਮੰਦਬੁੱਧੀ ਸੀ, ਜਿਸ ਦਾ ਇਲਾਜ ਚੱਲ ਰਿਹਾ ਹੈ ਤੇ ਕੱਲ ਪਿੰਡ ਬਡਾਲਾ ਵਿੱਚ ਉਸ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਮਾਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਦੱਸਿਆ ਕਿ ਨੌਜਵਾਨ ਬਚਪਨ ਤੋਂ ਹੀ ਮੰਦਬੁੱਧੀ ਹੈ ਅਤੇ ਕੱਲ ਜੋ ਉਸ ਨੇ ਬੇਅਦਬੀ ਕੀਤੀ ਸੀ, ਉਸ ਲਈ ਉਹ ਪੂਰਾ ਪਰਿਵਾਰ ਮਾਫੀ ਮੰਗਣ ਲਈ ਤਿਆਰ ਹਨ, ਪਰ ਉਹਨਾਂ ਦੇ ਪੁੱਤਰ ਨੂੰ ਕਿਰਪਾਨਾਂ ਨਾਲ ਵੱਢ-ਵੱਢ ਕੇ ਮਾਰਨਾ ਗਲਤ ਸੀ। ਉਹਨਾਂ ਦੱਸਿਆ ਕਿ ਉਸ ਨੇ ਗਲਤੀ ਕੀਤੀ ਸੀ, ਜਿਸ ਦੌਰਾਨ ਉਹਨਾਂ ਨੂੰ ਦੁੱਖ ਵੀ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੇ ਪੁੱਤਰ ਨੂੰ ਜਾਨੋਂ ਮਾਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਆਕੇ 12 ਵਜੇ ਤੱਕ ਗ੍ਰੰਥੀ ਦੇ ਜਿੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜਿੰਦਰਾ ਮਾਰ ਕੇ ਆਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਇਸ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਹਾਂ, ਮੈਂਟਲ ਪਤਾ ਵੀ ਖੁਦੇਗਾ। ਮੈਂ ਤਾਂ ਨਹੀਂ, ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾਨੂੰ ਅਹੀ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ। ਅਸੀਂ ਗੁਰੂ ਕੋ ਨੱਕ ਗੋਡੇ ਰਗੜਾ ਜੋ ਅੰਗ ਸਾਗ ਸਾਰੇ ਟਹਿ ਕੇ ਪੈਰੀ ਪਾਵਾਂਗੇ।
ਅਸੀਂ ਤੇ ਗੁਰੂ ਕਾ ਹਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ ਬੱਚਾ ਜਿਹੜੀ ਗਲਤੀ ਕਰਕੇ ਆਖਾ ਮਾਫ ਕਰੋ,
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਮਾਫੀ ਦਿਓ।
ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ, ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਅੱਗੇ ਨਿਹੰਗ ਬਣ ਕੇ ਇੱਕ ਹੀ ਗਲਤੀ ਕਰਕੇ ਇੱਧਰ ਕਰਨ ਨੂੰ, ਇਹ ਨਿਹੰਗ ਬਣ ਕੇ ਗਲਤੀ ਹੋਰ ਵੀ ਕਰ, ਕਿਸੇ ਹੋਰ ਨੂੰ ਵੀ
ਹੈ ਐਡੀ ਸਜ਼ਾ ਨਾ
ਇਹਨਾਂ ਦੇ ਆਪਦੇ
ਵੱਢਣਗੇ।
ਭੋਗਣੀ।
ਆਪਦੇ ਬੱਚੇ ਨੇ ਹੋਵੇ।
ਇਹਨਾਂ ਬੱਚੇ ਨਾਲ ਤਰੋਹ ਕਮਾਇਆ, ਇਹਨਾਂ ਬੱਚੇ ਨਾਲ ਤਰੋਹ ਕਮਾਇਆ ਹੈ।
ਕੋਈ ਆਂਦੇ ਸੀ ਨਿਹੰਗ ਆ, ਸਾਨੂੰ ਕਹਿੰਦੇ ਲੋਕ, ਸਾਨੂੰ ਕੋਈ ਸਜ਼ਾ ਨਹੀਂ ਕਰਦਾ ਗਾ, ਸਾਨੂੰ ਕੋਈ ਫੜ ਨਹੀਂ ਸਕਦਾ।
ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈ ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ।
ਸਨਮਾਨ ਚ ਹੰਕਾਰ ਚ ਹੀ ਇਹਨਾਂ ਨੇ ਕੰਮ ਕੀਤਾ ਨਾ।
ਹੈ ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ।
ਇਹਨਾਂ ਨੇ ਸਨਮਾਨ ਚ ਤੇ ਹੰਕਾਰ ਚ ਇਹ ਕੰਮ
ਇਹੋ ਜਿਹਾ ਪਿਓ ਹੈ। ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ।
ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ। ਅਸੀਂ ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ, ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ। ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ। ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ। ਸਾਡੇ ਨਾਲ ਜ਼ੁਲਮ ਕੀਤਾ ਨਾ, ਬਹੁਤ ਜ਼ੁਲਮ ਕੀਤਾ।
ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ।
ਕੋਈ ਉਥੋਂ ਕੋਈ ਬੰਦਾ ਆਖੇ ਵੀ ਇਹ ਬੰਦੇ ਮਾੜੇ ਸੀ, ਉਹਨਾਂ ਦੀ
ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਆ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਂ, ਬਾਕੀ ਜੇ ਗੁਰੂ ਨਾਲ ਉਹਨੇ ਕੀ
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀ ਕੇ?
ਹਾਂ ਜੈਦਰ ਰਾਜਨ
ਜੇ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ। ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ।
ਇਹ ਨਹੀਂ ਕਹਿਣੀ ਚਾਹੀਦੀ ਜਾਇਦਾਦ।
ਉਹਨਾਂ ਨੂੰ ਇਨਸਾਫ ਹੁਣ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ। ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਉਹਨੂੰ ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ, ਕਦੀ ਕਿਤੇ ਕਦੀ ਕਿਤੇ, ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ ਲੱਭਿਆ ਨਹੀਂ ਜੀ।
12ਵੀਂ ਨਹੀਂ, 12ਵੀਂ ਲੱਭਾ ਹੀ ਨਹੀਂ, ਲਾਈ ਨਹੀਂ।
ਜਿੱਧਰ ਨੂੰ ਵੀ ਕਿਸੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ, ਪਰ ਰਿਪੋਰਟਾਂ ਵੀ ਅਸੀਂ ਖੜੀਆਂ, ਸਾਡੀ ਸੁਣਾਈ ਨਹੀਂ ਉੱਥੇ ਕਿਸੇ ਨੇ। ਉੱਤੇ ਖਲੋਂਦਾ ਧਾਈ ਮਾਰ ਮਾਰ ਰੋਂਦਾ ਰਿਹਾ, ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ, ਬੰਦਿਆਂ ਨੇ ਵੱਢ ਕੇ ਸੁੱਟਤਾ। ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕੱਟਿਆ।
ਉਹਨਾਂ ਜਦੋਂ ਮਾਰ ਦਿੱਤਾ, ਮਾਰ
ਫਿਰ ਵੇਖੋ, ਇਹ ਵੱਢਦੇ, ਜਦੋਂ ਵੱਢਦਾ ਵਾ ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ੍ਹ ਕੇ ਵੱਢਿਆ ਵਾ ਵੀ ਮੈਂ ਇਹ ਇਹਨਾਂ ਦਾ ਲੋਕ ਡੰਗਰ ਦੇ ਉੱਤੇ ਕਦਰ ਨਹੀਂ, ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ। ਕੀ ਉਹਨੇ ਗਲਤੀ ਕਰ ਲਈ? ਚਲੋ ਅਸੀਂ ਬਖਸ਼ਣ, ਅਸੀਂ ਵੀ ਆਣੇ ਆ ਵੀ ਗਲਤੀ ਕੀਤੀ, ਬਹੁਤ ਵੱਡੀ ਗਲਤੀ ਕੀਤੀ ਉਹਨੇ।
ਮੇਰੇ ਪੁੱਤ ਤੇ।
ਸਾਡਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਡਾ ਵੀ ਆ ਧਰਮ ਆ, ਪਰ ਅਸੀਂ ਆਣੇ ਆ ਗਲਤੀ ਕੀਤੀ ਆ, ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ, ਅਸੀਂ ਮੰਨਣ ਯੋਗ ਆ ਜੀ।
ਅਸੀਂ ਗੁਰੂ ਨੂੰ ਦੇਣਾ ਤੇ ਗੁਰੂ ਕੋਲ ਜਾਂਦੇ ਹਾਂ, ਅਸੀਂ ਮਾਫੀ ਮੰਗਦੇ ਹਾਂ ਗੁਰੂ ਕੋਲ, ਕੋਈ ਗਲਤੀ ਕਰਨੇ ਆ ਤੇ।
ਹਾਂਜੀ, ਪਰ ਆਹ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ, ਇਹ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ।
ਹਾਂ, ਫਿਰ ਵੇਖੋ, ਫਿਰ ਵੇਖੋ ਇਹ ਦੇ ਵਿੱਚ ਬਿਆਨ ਦੇ ਇਹ।
ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਤਾਂ ਇਹੋ ਹੀ ਆ।
Theth Punjabi TV ਲਈ ਸੁਖਚੈਨ ਸਿੰਘ, ਫਿਰੋਜ਼ਪੁਰ।